ਸਾਥੀਓ, ਪੱਚੀ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਵਿਸ਼ਵ ਮਲੇਰੀਆ ਦਿਵਸ, ਜਿਸ ਤਹਿਤ ਸਰਕਾਰੀ anmschoolbathinda ਵਿਖੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਦੀ ਰਹਿਨੁਮਾਈ ਹੇਠ ਇੱਕ ਵਿਸ਼ੇਸ਼ ਪ੍ਰੋਗਰਾਮ ਅੱਜ ਯਾਨੀ ਕਿ ਚੌਵੀ ਅਪ੍ਰੈਲ ਨੂੰ ਕਰਵਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੇ ਸਕਿੱਟ ਖੇਡ ਕੇ, ਪੋਸਟਰ ਬਣਾ ਕੇ ਅਤੇ ਵੱਖ-ਵੱਖ ਐਕਟੀਵਿਟੀਜ਼ ਰਾਹੀਂ ਸੁਨੇਹਾ ਦਿੱਤਾ। ਇਸ ਮੌਕੇ ਜ਼ਿਲ੍ਹਾ ਸਿਹਤ ਵਿਭਾਗ ਦੇ ਵੱਖ-ਵੱਖ ਅਧਿਕਾਰੀ ਅਤੇ ਡਾਕਟਰ ਸਾਹਿਬਾਨ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਸਨ। ਇੱਕ ਸਕਿੱਟ ਅਤੇ ਪੋਸਟਰ ਗਤੀਵਿਧੀ ਰਾਹੀਂ ਦੱਸਿਆ ਗਿਆ ਕਿ ਮਲੇਰੀਆ ਕਿਸ ਤਰ੍ਹਾਂ ਮਾਰ ਕਰਦਾ ਹੈ ਅਤੇ ਇਸ ਤੋਂ ਕਿਵੇਂ ਬਚਣਾ ਹੈ।
ਤੇ ਵੀਕਨੈਸ ਵੀ ਬਹੁਤ ਜ਼ਿਆਦਾ ਰਹਿੰਦੀ ਹੈ ਇਹਨੂੰ, ਤੇ ਮਤਲਬ ਜੀ ਵੀ ਕੱਚਾ ਹੁੰਦਾ ਰਹਿੰਦਾ, ਥਕਾਵਟ ਜੀ ਮਹਿਸੂਸ ਹੋਈ ਜਾਂਦੀ ਰਹਿੰਦੀ ਹੈ ਇਹਨੂੰ।
ਤੁਸੀਂ ਦਵਾਈ ਕਿੱਥੋਂ ਲੈ ਰਹੇ ਹੋ?
ਆ ਨਾਲ ਦੇ ਡਾਕਟਰ ਤੋਂ ਹੀ ਲੈਤੀ ਹੈ ਜੀ।
ਅੱਛਾ, ਹਾਂਜੀ ਬੱਚੇ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਬੱਚੇ?
ਮੈਮ, ਬੁਖਾਰ ਹੋ ਗਿਆ ਜੀ, ਠੀਕ ਨਹੀਂ ਆ ਕਰਦਾ।
ਤੁਸੀਂ ਇਹਨਾਂ ਦੇ ਕੋਈ ਟੈਸਟ ਕਰਵਾਏ ਆ?
ਹਾਂਜੀ ਭੈਣ ਜੀ, ਕਰਵਾਏ ਸੀਗੇ, ਤੇ ਨਾਲ ਦੇ ਡਾਕਟਰ ਨੇ ਨਾ ਸਾਨੂੰ ਵਹਿਮ ਜਿਹਾ ਪਾਤਾ, ਕਹਿੰਦਾ ਵੀ ਇਹਨੂੰ dengue ਆ ਗਿਆ। ਸਾਨੂੰ ਤਾਂ ਯਕੀਨ ਜਾਣੀ ਆਇਆ, ਅਸੀਂ ਤਾਂ ਯਕੀਨ ਨਹੀਂ ਕਰਿਆ ਉਹਦੇ ਤੇ।
ਇੱਕ ਵਾਰ ਤੁਸੀਂ ਇਹਨਾਂ ਦੀਆਂ ਰਿਪੋਰਟਾਂ ਲੈ ਕੇ ਆਓ।
ਹਾਂ, ਪ੍ਰੀਤੀ ਜਾ ਰਿਪੋਰਟਾਂ ਚੱਕ ਕੇ ਲੈ ਕੇ ਆ।
ਇਹਨਾਂ ਦੀ ਰਿਪੋਰਟਾਂ ਰਿਕਾਰਡ ਕਰੋ। ਇਹਨਾਂ ਨੂੰ ਮਲੇਰੀਆ ਪੋਜ਼ਿਟਿਵ ਆਇਆਗਾ। ਤੁਸੀਂ ਕਿਸੇ ਸਰਕਾਰੀ ਹਸਪਤਾਲ ਵਿੱਚ ਜਾ ਕੇ ਇਹਨਾਂ ਦਾ ਇਲਾਜ ਕਰਵਾਓ, ਇਹਨਾਂ ਦੇ ਵਧੀਆ ਟੈਸਟ ਕਰਵਾਓ।
ਠੀਕ ਹੈ ਭੈਣ ਜੀ।
ਮੈਮ, ਅਸੀਂ ਇਹਨਾਂ ਦੇ ਘਰ ਦੀ ਚੈਕਿੰਗ ਕੀਤੀ ਆ ਜੀ। ਇਹਨਾਂ ਦੇ ਗਮਲਿਆਂ ਵਿੱਚੋਂ ਵੀ ਮਲੇਰੀਆ ਦਾ ਲਾਰਵਾ ਮਿਲਿਆ, ਕੂਲਰ ਚੋਂ, ਫਰਿੱਜ ਦੀ ਟਰੇ ਵਿੱਚੋਂ।
ਖਾਲੀ ਨਹੀਂ ਕਰਦੇ ਤਾਂ ਇਹਦੇ 'ਚ ਵੀ ਲਾਰਵਾ ਬਣ ਜਾਂਦਾ, ਤਾਂ ਕਰਕੇ ਤੁਸੀਂ ਪ੍ਰੋਪਰ ਇਹਨੂੰ ਸਾਫ਼ ਕਰਕੇ ਰੱਖਿਓ।
ਠੀਕ ਹੈ ਭੈਣ ਜੀ।
ਕੂਲਰਾਂ 'ਚ, ਫਰਿੱਜਾਂ 'ਚ ਜਾਂ ਗਮਲਿਆਂ 'ਚ ਆਪਾਂ ਪਾਣੀ ਪਾ ਦਿੰਦੇ, ਉਹਨਾਂ 'ਚ ਪਾਣੀ ਖੜ੍ਹ ਜਾਂਦਾ ਅਤੇ ਉਹਨਾਂ ਦੇ ਵਿੱਚ ਮਲਾ ਲਾਰਵਾ ਪੈਦਾ ਹੁੰਦਾ ਅਤੇ ਉਹ ਤੋਂ ਮੱਛਰ ਬਣਦਾ ਅਤੇ ਉਹ ਆਪਾਂ ਨੂੰ ਕੱਟਦਾ, ਉਹਦੇ ਨਾਲ ਆਪਾਂ ਨੂੰ ਬੁਖਾਰ ਹੋ ਜਾਂਦਾ। ਜਿਵੇਂ ਆਪਾਂ ਫਰਸ਼ ਵਗੈਰਾ ਧੋਂਦੇ ਹਾਂ, ਉਹ ਆਪਾਂ ਬਾਹਰ ਪਾਣੀ ਕੱਢ ਦਿੰਦੇ ਹਾਂ, ਬਾਹਰ ਪਾਣੀ ਖੜ੍ਹ ਜਾਂਦਾ ਉਹਨਾਂ ਦਾ ਖੱਡਿਆਂ ਵਿੱਚ ਅਤੇ ਉਹਨਾਂ ਵਿੱਚ ਵੀ ਲਾਰਵਾ ਪੈਦਾ ਹੋ ਸਕਦਾ। ਤੁਸੀਂ ਰਾਤ ਨੂੰ ਸੌਣ ਲੱਗੇ ਪੂਰੀਆਂ ਬਾਹਾਂ ਵਾਲੇ ਕੱਪੜੇ ਪਾ ਕੇ ਸੌਂਇਆ ਕਰੋ ਅਤੇ ਰਾਤ ਨੂੰ ਮੱਛਰਦਾਨੀ ਲਾ ਕੇ ਸੌਂਇਆ ਕਰੋ।
ਠੀਕ ਹੈ ਭੈਣ ਜੀ।
ਕੀ ਤੁਹਾਨੂੰ ਪਤਾ ਹੈ ਜਿਹੜਾ ਮਲੇਰੀਆ ਦਾ ਤੁਹਾਡੇ ਘਰ ਲਾਰਵਾ ਮਿਲਿਆ, ਇਸ ਦਾ ਜੁਰਮਾਨਾ ਪੈਂਦਾ ਹੈ?
ਨਹੀਂ ਭੈਣ ਜੀ, ਸਾਨੂੰ ਨਹੀਂ ਪਤਾ।
ਇਸ ਗੱਲ ਦਾ ਧਿਆਨ ਰੱਖਣਾ, ਅੱਗੇ ਤੋਂ ਜੇ ਤੁਹਾਡੇ ਘਰ ਵਿੱਚ ਲਾਰਵਾ ਮਿਲੂਗਾ, ਇਸ ਦਾ ਜੁਰਮਾਨਾ ਪੈਂਦਾ ਹੈਗਾ।
ਠੀਕ ਹੈ ਭੈਣ ਜੀ।
ਕੀ ਤੁਹਾਨੂੰ ਡਰਾਈ ਡੇ ਬਾਰੇ ਪਤਾ ਹੈ?
ਉਹ ਕੀ ਹੁੰਦਾ ਭੈਣ ਜੀ?
ਹੈਲਥ ਟੀਮ ਵੱਲੋਂ ਇੱਕ ਦਿਨ ਹਫ਼ਤੇ 'ਚ ਇਹੋ ਜਿਹਾ ਰੱਖਿਆ ਜਾਂਦਾ ਜਿਹਦੇ 'ਚ ਅ, ਘਰ ਵਿੱਚ ਜਿਹੜੇ ਵੀ ਕੂਲਰ, ਟਾਇਰ ਜਾਂ ਅ, ਜਿਹੜੇ ਵੀ ਭਾਂਡੇ ਵਗੈਰਾ ਹੈਗੇ ਆ, ਉਹਨਾਂ 'ਚੋਂ ਸਾਰਾ ਪਾਣੀ ਕੱਢ ਕੇ ਸਾਫ਼ ਕਰਕੇ ਰੱਖਿਆ ਜਾਂਦਾ, ਤਾਂ ਕਿ ਅ, ਜੇ ਕਿਉਂਕਿ ਜਿਹੜਾ ਮੱਛਰ ਹੈਗਾ ਉਹ ਦਸ ਤੋਂ ਬਾਰਾਂ ਦਿਨਾਂ ਵਿੱਚ ਪੂਰਾ ਬਣ ਜਾਂਦਾ। ਇਸ ਕਰਕੇ ਹਫ਼ਤੇ 'ਚ ਇੱਕ ਦਿਨ ਸ਼ੁੱਕਰਵਾਰ ਦਾ ਰੱਖਿਆ ਜਾਂਦਾ, ਉਦੋਂ ਸਾਰੀ ਸਫਾਈ ਕਰੀ ਜਾਂਦੀ ਹੈ।
ਠੀਕ ਹੈ ਭੈਣ ਜੀ, ਅੱਗੇ ਤੋਂ ਧਿਆਨ ਰੱਖਾਂਗੇ ਤੇ ਸਫਾਈ ਕਰਦੇ ਰਵਾਂਗੇ।
ਚਲੋ ਠੀਕ ਹੈ ਭੈਣ ਜੀ, ਅਸੀਂ ਚੱਲਦੇ ਹਾਂ, ਅਸੀਂ ਦੁਬਾਰਾ ਫੇਰ ਆਵਾਂਗੇ।
ਠੀਕ ਹੈ ਭੈਣ।
ਸੋ ਤੁਹਾਨੂੰ ਪੋਸਟਰਸ ਦੇਣ ਦਾ ਬੇਟਾ ਇਹ ਸੀ, ਜਦੋਂ ਕੰਪੀਟੀਸ਼ਨ ਹੁੰਦਾ ਮਲੇਰੀਆ ਦਾ, ਕੋਈ ਕਿਸੇ ਵੀ ਬਿਮਾਰੀ ਦਾ, ਜਦੋਂ ਤੁਸੀਂ ਪੋਸਟਰਸ ਬਣਾਉਂਦੇ ਹੋ ਤੇ ਤੁਸੀਂ ਉਹਦੇ ਬਾਰੇ ਪੜ੍ਹਦੇ ਹੋ, ਰਾਈਟ? ਫਿਰ ਦਿਮਾਗ ਚੱਲਦਾ ਹੈ। ਔਰ ਇਹ ਜਿਹੜੀ ਜਦੋਂ ਤੁਸੀਂ ਇਹ ਇੱਕ ਅੰਕਿਤ ਕੀਤਾ, ਇੱਕ ਚਿੱਤ- ਇੱਕ ਫੋਟੋਗ੍ਰਾਫਸ, ਫੋਟੋਆਂ ਰਾਹੀਂ ਤੁਸੀਂ ਇੱਕ ਬਹੁਤ ਵੱਡਾ ਐਕਸਪਲੇਨ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਖਿਆਲ 'ਚ ਇਸ ਤੋਂ ਵਧੀਆ ਤਰੀਕਾ ਸਿੱਖਣ ਦਾ ਤੇ ਯਾਦ ਕਰਨ ਦਾ ਹੋਰ ਕੋਈ ਨਹੀਂ ਹੈ। ਠੀਕ ਹੈ ਨਾ? ਜਿਨ੍ਹਾਂ ਨੇ ਕੀਤਾ ਹੈ, Three cheers for you. ਮੇਰੇ ਤੋਂ ਨਹੀਂ ਆਵਾਜ਼ ਆਣੀ, so I will do this for you, right? So ਦੱਸੋ ਜੀ, ਬੋਲੀਏ।
ਸੋ ਸਾਰੇ ਠੀਕ ਲੱਗਦੇ ਨੇ, ਹਾਂਜੀ, ਵਧੀਆ, ਹਾਂਜੀ।
ਸਾਰੇ ਬਹੁਤ बढ़िया ਹੈ, ਸਾਰੇ ਬਹੁਤ ਵਧੀਆ ਜੀ।
ਹਾਂ, ਹਾਂਜੀ।
ਸਾਡੇ ਏਐਮਓਜ਼ ਦਾ ਇਹ ਕਹਿਣਾ ਹੈ, ਬਟ ਬਹੁਤ ਅੱਛੇ ਬਣੇ ਨੇ।
ਹਾਂਜੀ ਹਾਂਜੀ, ਸਾਰੇ ਬਹੁਤ ਵਧੀਆ ਬਣੇ ਹੋਏ ਆ।
ਇੱਕ, ਦੋ, ਤਿੰਨ, ਚਾਰ, ਛੇ, ਛੇ ਦੇ ਛੇ।
ਹਾਂ।
So all of you stood first. Three cheers for all of.
ਹਾਂ।
ਆਪਾਂ ਨੂੰ ਯਾਦ ਰਹੇ ਵੀ ਇਹ ਬਿਮਾਰੀ ਹੈ। ਮੈਨੂੰ ਯਾਦ ਹੈ, ਮੇਰੇ ਬਚਪਨ ਵਿੱਚ ਮਲੇਰੀਆ ਦੇ ਕੇਸ ਬਹੁਤ ਜ਼ਿਆਦਾ ਆਉਂਦੇ ਸੀ ਆਪਣੇ ਪੰਜਾਬ 'ਚ, ਮੈਨੂੰ ਆਪ ਨੂੰ ਵੀ ਹੋਇਆ ਸੀ। ਉਹਨੂੰ ਖਤਮ ਕਰਨ ਦੇ ਤਰੀਕੇ ਉਹੀ ਹੁੰਦੇ ਨੇ ਕਿ ਦਵਾਈ ਦਾ ਫੁੱਲ ਕੋਰਸ ਕਰ ਲਈਏ। ਮਲੇਰੀਆ ਹੋਵੇ, dengue ਹੋਵੇ ਜਾਂ chickengunia ਹੋਵੇ, ਫੈਲਦੇ ਕੀ ਤੋਂ ਨੇ? ਮੱਛਰ। ਮੱਛਰ ਦੀ ਸਿਰਫ ਵੈਰਾਈਟੀ ਜਾਂ ਕਿਸਮ ਬਦਲ ਜਾਂਦੀ ਹੈ। ਕੋਈ ਗੰਦੇ ਪਾਣੀ 'ਚ ਮੱਛਰ ਪੈਦਾ ਹੁੰਦਾ ਹੈ ਤੇ ਕੋਈ ਸਾਫ਼ ਪਾਣੀ 'ਚ ਹੁੰਦਾ ਹੈ, ਠੀਕ ਹੈ? ਮਕਸਦ ਕੀ ਹੈ ਆਪਣਾ? ਕਿ ਮੱਛਰ ਨਹੀਂ ਪੈਦਾ ਹੋਣ ਦੇਣਾ। ਉਹ ਕਿਵੇਂ ਨਹੀਂ ਹੋਏਗਾ? ਜੇ ਸਾਫ਼ ਸਫਾਈ ਰਹੇਗੀ ਤੇ ਜਿਹੜਾ ਆਪਾਂ ਪਾਣੀ ਇਕੱਠਾ ਹੁੰਦਾ ਹੈ, ਉਹ ਤਾਂ ਧਿਆਨ ਰੱਖਾਂਗੇ ਵੀ ਉਹ ਨਹੀਂ ਹਫਤੇ ਤੋਂ ਵੱਧ ਨਹੀਂ, ਕਿਉਂਕਿ ਦੇਖੋ, ਮਲੇਰੀਆ ਆਪਣੇ ਬਠਿੰਡੇ 'ਚ ਪਿਛਲੇ ਤਿੰਨ ਸਾਲ ਤੋਂ ਕੋਈ ਆਪਣਾ ਕੇਸ ਨਹੀਂ ਆਇਆ। ਸਾਡੇ ਕੋਲ ਜੇ ਕੇਸਿਸ ਆਉਂਦੇ ਆ, ਉਹ ਜਾਂ ਰਾਜਸਥਾਨ ਤੋਂ ਇਨਫੈਕਟ ਹੋ ਕੇ ਇੱਥੇ ਆਉਂਦੇ ਆ ਜਾਂ ਕੋਈ ਬਿਹਾਰ ਦੇ ਇੱਕ ਦੋ ਜ਼ਿਲ੍ਹੇ ਆ ਜਾਂ ਯੂਪੀ ਦੇ। ਜਿਵੇਂ ਉਹ ਜਸਵਿੰਦਰ ਜੀ ਨੇ ਹੁਣੀ ਕਿਹਾ ਵੀ ਜਿਹੜੀਆਂ ਆਪਣੀਆਂ ਈਸਟਰਨ ਸਟੇਟਸ ਹੈ, ਨਾਰਥ ਈਸਟ ਸਟੇਟਸ ਨੇ, ਉੱਥੇ ਹੁੰਦਾ ਕੀ ਹੈ? ਉਮਸ ਬਹੁਤ ਜ਼ਿਆਦਾ ਹੈ। ਉਮਸ ਦਾ ਮਤਲਬ ਹਿਊਮਿਡਿਟੀ, ਗਰਮੀ ਬਹੁਤ ਹੈ ਤੇ ਮੱਛਰ ਬਹੁਤ ਪੈਦਾ ਹੁੰਦਾ ਹੈ। ਇਸੀਲਿਏ ਉੱਥੇ ਮਲੇਰੀਆ ਦੇ ਕੇਸਿਸ ਹਲੇ ਵੀ ਆ ਰਹੇ ਹੈ। ਉਹ ਜਦੋਂ ਲੇਬਰ ਆਪਣੇ ਕੋਲ ਆਉਂਦੀ ਹੈ ਸੀਜ਼ਨ ਵਿੱਚ, ਚਾਹੇ ਭੱਠੇ ਤੇ ਆਏ, ਚਾਹੇ ਖੇਤਾਂ ਚਾਹੇ ਵਾਢੀ ਕਰਨ, ਤੇ ਉਹਨਾਂ ਨੂੰ ਜੇ ਬੁਖਾਰ ਹੁੰਦਾ ਨਾ, ਉਹਨਾਂ ਨੂੰ ਐ ਹੁੰਦਾ ਅਸੀਂ ਜਾ ਕੇ ਆਪਣੀ ਕੰਮ ਕਰੀਏ, ਦਿਹਾੜੀ ਮਿਲੇਗੀ, ਤੇ ਉਹ ਗੋਲੀਆਂ ਖਾ ਕੇ ਆ ਜਾਂਦੇ ਆ। ਪਿਛਲੇ ਸਾਲ ਹੋਇਆ ਸੀ ਕੁਝ ਕੇਸਿਸ। ਤੇ ਜਿਹੜੀ ਸਾਡੀ ਟੀਮ ਬੈਠੀ ਹੈ ਨਾ ਏਐਮਓਸ ਤੇ ਐਸਆਈਜ਼ ਦੀ, ਖਾਸ ਕਰਕੇ ਜਿਹੜੇ ਜ਼ਿਲ੍ਹਾ ਪੱਧਰ ਦੇ ਸਾਡੇ ਕੋਲ ਹੈੱਡਕੁਆਟਰ ਤੇ ਨੇ, ਉਹ ਫਿਰ ਬਲਾਕਸ ਨਾਲ ਕੋਆਰਡੀਨੇਟ ਕਰਦੇ ਆ, ਉਹ ਭੱਠਿਆਂ ਤੇ ਜਾ ਕੇ ਦੇਖਦੇ ਆ। ਜੇ ਕਿਸੇ ਨੂੰ ਬੁਖਾਰ ਹੋਵੇ, ਉਹਨਾਂ ਦੀ ਟੈਸਟਿੰਗ ਕੀਤੀ ਜਾਂਦੀ ਹੈ, ਸਲਾਈਡ ਬਣਦੀ ਹੈ। ਉਸ ਤੋਂ ਬਾਅਦ ਜੇ ਮਲੇਰੀਆ ਪੋਜ਼ਿਟਿਵ ਹੋਵੇ, ਅਸੀਂ ਉਹਦਾ treatment treatment free of cost ਹੈ, ਉਹਦਾ ਕੋਈ ਪੈਸਾ ਨਹੀਂ ਲੱਗਦਾ। ਟੈਸਟਿੰਗ ਤਾਂ ਹੈ ਹੀ ਫ੍ਰੀ ਤੇ ਜਿਹੜਾ ਟ੍ਰੀਟਮੈਂਟ ਹੈ ਉਹ ਵੀ ਫ੍ਰੀ ਆਫ ਕਾਸਟ ਹੈ। ਹੁਣ ਜਦੋਂ ਕੋਈ ਚੀਜ਼ ਦਾ ਇਲਾਜ ਫ੍ਰੀ ਹੋਵੇ ਨਾ, ਆਪਾਂ ਨੂੰ ਐ ਲੱਗਣ ਲੱਗ ਜਾਂਦਾ ਕਿ ਸ਼ਾਇਦ ਉਹ ਕਾਰਗਰ ਨਹੀਂ ਹੋਊਗਾ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਆਪਣੇ ਸਰਕਾਰੀ ਸਿਹਤ ਵਿਭਾਗ ਦੇ ਆਪਣੇ ਹਸਪਤਾਲਾਂ 'ਚ ਇਲਾਜ ਹੁੰਦਾ ਹੈ, ਉਹ ਬਿਲਕੁਲ ਉਵੇਂ ਹੀ ਹੁੰਦਾ ਜਿਵੇਂ ਡਬਲਯੂ ਐਚ ਓ ਜਾਂ ਸਰਕਾਰ ਦੀਆਂ ਗਾਈਡਲਾਈਨਸ ਤੇ ਹੈ, ਤੇ ਅਸਲ ਟ੍ਰੀਟਮੈਂਟ ਉਹੀ ਹੁੰਦਾ। ਹੁਣ ਇੱਕ ਆਪਾਂ ਗੋਲੀ ਖਾਂਦੇ ਹੁੰਦੇ ਸੀ, ਤੁਹਾਨੂੰ ਯਾਦ ਆ, ਆਪਾਂ ਕਹਿੰਦੇ ਆ ਕੌੜੀ ਹੁੰਦੀ ਹੈ, ਕੁਨੀਨ ਦੀ ਗੋਲੀ ਜਾਂ ਕਲੋਰੋਕੁਇਨ ਹੁੰਦੀ ਹੈ, ਟ੍ਰੀਟਮੈਂਟ ਉਹੀ ਆਂਦਾ। ਠੀਕ, ਨਵੀਆਂ ਦਵਾਈਆਂ ਬਹੁਤ ਆ ਗਈਆਂ, ਪਰ ਫਿਰ ਵੀ ਮੈਂ ਇੱਕ ਗੱਲ ਕਹਿਣੀ ਆ, ਜੇ ਕਿਸੇ ਨੂੰ ਮਲੇਰੀਆ ਹੈ, ਜਾਂ ਬੁਖਾਰ ਹੈ ਕਾਂਬਾ ਲੱਗ ਕੇ ਹੁੰਦਾ, ਉਹਦੇ ਕਾਰਨ ਬਹੁਤ ਨੇ, ਪਰ ਕੋਸ਼ਿਸ਼ ਕਰਕੇ ਤੁਸੀਂ ਆਪਣੇ ਆਲੇ ਦੁਆਲੇ, ਆਪਣੇ ਘਰ, ਆਪਣੇ ਮੁਹੱਲਿਆਂ 'ਚ ਇੱਕ, ਜਦੋਂ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਨੇ ਕਿਹਾ ਕਿ ਜਿੰਨੇ ਸਾਡੇ ਖਾਸ ਕਰਕੇ ਵਿਦਿਆਰਥੀ ਨੇ ਨਰਸਿੰਗ ਦੇ, ਫਾਰਮੇਸੀ ਦੇ, ਲੈਬ ਟੈਕਨੀਸ਼ੀਅਨ ਨੇ, ਉਹ ਇਹ ਕਹਿੰਦੇ ਆ ਉਹਨਾਂ ਨੂੰ ਟ੍ਰੇਨਰ ਬਣਾਓ ਵੀ ਉਹ ਲਾਰਵਾ ਪਹਿਚਾਨ ਸਕਣ ਤੇ ਉਹਨਾਂ ਨੂੰ ਪਤਾ ਹੋਵੇ ਵੀ ਇਹ ਬਿਮਾਰੀਆਂ ਕਿਵੇਂ ਪੈਦਾ ਹੁੰਦੀਆਂ ਤੇ ਇਹਦੀ ਰੋਕਥਾਮ ਕਿਵੇਂ ਹੁੰਦੀ ਹੈ। ਅਸੀਂ ਹੁਣ ਡਾਕਟਰ ਪ੍ਰਨੀਤ ਆ ਕੇ ਤੁਹਾਨੂੰ ਦੱਸਣਗੇ ਥੋੜਾ ਇਹਦੇ ਬਾਰੇ ਅੱਗੇ।
ਮੈਂ ਤੁਹਾਨੂੰ ਟਰੀਟਮੈਂਟ ਐਸਪੈਕਟ ਦੇ ਉੱਤੋਂ ਥੋੜਾ ਦੱਸਣਾ ਚਾਹੁੰਦੀ ਹਾਂ। ਜਿਵੇਂ ਆਪਣੇ ਇੱਥੇ ਪਲਾਜ਼ਮੋਡੀਅਮ ਦੇ ਕੁਝ ਸਪੀਸੀਜ਼ ਨੇਗੇ ਜੋ ਕਿ ਆਪਣੇ ਇੱਥੇ ਮਿਲਦੇ ਨੇ, ਵਾਈਵੈਕਸ ਹੋ ਗਿਆ। ਉਸ ਦੇ ਵਿੱਚ ਜੋ ਟਰੀਟਮੈਂਟ ਆ ਜਾਂਦਾ, ਪਹਿਲੀ ਗੱਲ ਜੋ ਇਸ ਪੈਰਾਸਾਈਟ ਦੇ ਲਈ ਪਲਾਜ਼ਮੋਡੀਅਮ ਵਾਸਤੇ ਟਰੀਟਮੈਂਟ ਯੂਜ਼ ਹੁੰਦਾ, ਉਹ ਕੰਬੀਨੇਸ਼ਨ ਥੈਰੇਪੀ ਹੁੰਦੀ ਹੈ। ਕੰਬੀਨੇਸ਼ਨ ਥੈਰੇਪੀ 'ਚ ਕੀ ਆ ਜਾਂਦਾ ਕਿ ਇੱਕ ਤੋਂ ਵੱਧ ਦਵਾਈਆਂ ਕੰਬੀਨੇਸ਼ਨ ਦੇ ਵਿੱਚ ਯੂਜ਼ ਹੁੰਦੀਆਂ ਨੇ ਤਾਂ ਕਿ ਉਹਨਾਂ ਦੀ ਇਫੈਕਟਿਵਿਟੀ ਵੱਧ ਸਕੇ। ਜਿਹੜੀ ਕਿ ਵਾਈਵੈਕਸ ਦੇ ਵਿੱਚ ਯੂਜ਼ ਹੁੰਦੀ ਹੈ, ਉਹ ਮੇਨਲੀ ਜਿਵੇਂ ਮੈਮ ਨੇ ਦੱਸਿਆ ਕਿ ਕਲੋਰੋਕੁਇਨ ਹੁੰਦੀ ਹੈ, ਕਲੋਰੋਕੁਇਨ ਤੇ ਪ੍ਰਿਮਾਕੁਇਨ। ਕਲੋਰੋਕੁਇਨ ਹੁੰਦੀ ਹੈ ਟੋਟਲ ਤਿੰਨ ਦਿਨ ਦੇ ਵਿੱਚ ਦਿੱਤੀ ਜਾਂਦੀ ਹੈਗੀ ਆ, ਜਿਸ ਦੇ ਵਿੱਚ ਪੱਚੀ ਐਮ ਜੀ ਇਨ ਟੋਟਲ ਆਪਾਂ ਦਿੰਦੇ ਆ, ਜਿਸ ਦੇ ਵਿੱਚ ਪਹਿਲੇ ਦਿਨ ਦੋ ਡੋਜ਼ਿਸ ਹੁੰਦੀਆਂ ਨੇਗੀਆਂ। ਪਹਿਲੇ ਦਿਨ ਕੀ ਆ ਜਾਂਦਾ, ਪੰਜ ਐਮ ਜੀ ਆਪਾਂ ਦਿੰਦੇ ਆ, ਆਫਟਰ ਅੱਠ ਆਵਰਸ ਪੰਜ ਐਮ ਜੀ ਹੁੰਦੀ ਆ। ਇਸ ਤੋਂ ਬਾਅਦ second day onward, second day ਤੇ ਥਰਡ ਡੇ ਫੇਰ ਤੋਂ ਆਪਾਂ ਪੰਜ ਐਮ ਜੀ ਕੈਰੀ ਕਰਦੇ ਹੈਗੇ ਆ।
ਮੈਂ ਜ਼ਿਲ੍ਹਾ ਸਿਹਤ ਅਫਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਜ ਪੱਚੀ ਅਪ੍ਰੈਲ ਨੂੰ ਅਸੀਂ ਵਿਸ਼ਵ ਮਲੇਰੀਆ ਦਿਨ ਮਨਾਉਂਦੇ ਹਾਂ ਹਰ ਸਾਲ। ਉਸ ਦੇ ਤਹਿਤ ਅੱਜ ਅਸੀਂ ਏਐਨਐਮ ਸਕੂਲ ਬਠਿੰਡਾ ਵਿੱਚ, ਸਰਕਾਰੀ ਏਐਨਐਮ ਸਕੂਲ ਜਿਹੜਾ ਸਾਡਾ ਹੈ, ਉੱਥੇ ਆਏ ਸੀ। ਬੱਚਿਆਂ ਨੇ ਬਹੁਤ ਅੱਛਾ ਇੱਕ ਸਕਿਟ ਪ੍ਰੈਜ਼ੈਂਟ ਕੀਤਾ ਹੈ, ਕੁਝ ਪੋਸਟਰਸ ਬਣਾਏ ਨੇ ਔਰ ਪੋਸਟਰ ਕੰਪੀਟੀਸ਼ਨ ਕਰਾਇਆ ਸੀ ਤੇ ਉਹਨਾਂ ਨੂੰ ਅਸੀਂ ਇਹ ਜਾਣਕਾਰੀ ਦਿੰਦੇ ਹਾਂ ਕਰਦੇ ਹੋਏ ਕਿ ਮਲੇਰੀਆ ਜਾਂ dengue ਦੋਨੋਂ, ਕਿਉਂਕਿ ਇਹ ਮੱਛਰ ਤੋਂ ਫੈਲਣ ਵਾਲੀਆਂ ਬਿਮਾਰੀਆਂ ਨੇ, ਇਹ ਕਿਵੇਂ ਹੁੰਦੀਆਂ ਨੇ, ਇਹਨਾਂ ਦੇ ਲਾਰਵਾ ਦੀ ਪਹਿਚਾਣ ਕਿਵੇਂ ਹੁੰਦੀ ਹੈ ਤੇ ਇਹਦੇ ਰੋਕਥਾਮ ਵਾਸਤੇ ਕੀ ਕੀਤਾ ਜਾਂਦਾ ਹੈ। ਇਸ ਵਾਰ ਜਿਹੜਾ ਵਿਸ਼ਵ ਮਲੇਰੀਆ ਦਿਨ ਦਾ ਥੀਮ ਹੈ ਉਹ ਹੈ malaria ends with us, reinvest, reimagine and reignite। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ, ਮੈਨੂੰ ਤਾਂ ਯਾਦ ਹੈ ਸਾਡੇ ਬਚਪਨ 'ਚ ਮਲੇਰੀਆ ਦੇ ਕੇਸ ਬਹੁਤ ਹੁੰਦੇ ਸੀ। ਹੁਣ ਆਪਣੇ ਪੰਜਾਬ 'ਚ ਖਾਸ ਕਰਕੇ ਬਹੁਤ ਘਟ ਗਏ ਨੇ, ਪਰ ਫਿਰ ਵੀ ਜਿਹੜੀਆਂ ਆਪਣੀਆਂ ਈਸਟਰਨ ਸਟੇਟਸ ਨੇ ਜਾਂ ਨਾਰਥ ਈਸਟ ਹੋ ਗਿਆ, ਜਿੱਥੇ ਉਮਸ ਬਹੁਤ ਹੁੰਦੀ ਹੈ ਜਾਂ ਹਿਊਮਿਡਿਟੀ ਹੁੰਦੀ ਹੈ ਤੇ ਗਰਮੀ ਬਹੁਤ ਪੈਂਦੀ ਹੈ, ਉੱਥੇ ਮਲੇਰੀਆ ਦੇ ਕੇਸਿਸ ਹਲੇ ਵੀ ਬਹੁਤ ਹੋ ਰਹੇ ਨੇ। ਜਿਵੇਂ ਕੁਝ ਏਰੀਆਜ਼ ਬਿਹਾਰ ਦੇ ਨੇ ਜਾਂ ਨਾਰਥ ਈਸਟ ਵਿੱਚ ਜਿਹੜੀਆਂ nine sister state sisters sister states ਨੇ।
ਆ ਜਿਹੜੇ maleria ਦੇ ਕੇਸ ਆਪਣੇ ਬਠਿੰਡਾ ਜ਼ਿਲ੍ਹੇ 'ਚ ਪਿਛਲੇ ਤਿੰਨ ਸਾਲ ਤੋਂ ਆ ਰਹੇ ਨੇ, ਉਹ ਜਾਂ ਤਾਂ ਰਾਜਸਥਾਨ ਤੋਂ ਇਨਫੈਕਟ ਹੋ ਕੇ ਆਏ ਹੁੰਦੇ ਨੇ ਜਾਂ ਜਿਹੜੀ ਲੇਬਰ ਆਂਦੀ ਹੈ ਭੱਠਿਆਂ ਤੇ, ਜਾਂ ਜੋ ਹੁਣ ਜਦੋਂ ਵਾਢੀ ਦਾ ਸੀਜ਼ਨ ਆਊਗਾ ਉੱਥੇ ਲੇਬਰ ਆਂਦੀ ਹੈ, ਉਹ ਬਿਹਾਰ ਦੀ ਕੁਝ ਜ਼ਿਲ੍ਹੇ ਨੇ ਦੋ ਤਿੰਨ, ਉੱਥੋਂ ਆਉਂਦੇ ਨੇ। ਉਸ ਉਹਨਾਂ ਨੂੰ ਹੁਣ ਲੋਕ ਕਹਿੰਦੇ ਜੇ ਉੱਥੋਂ ਆ ਗਏ ਤਾਂ ਸਾਨੂੰ ਵੀ ਹੋ ਜਾਏਗਾ। ਸਾਡੀਆਂ ਟੀਮਾਂ ਇਹਨਾਂ ਦਿਨਾਂ ਵਿੱਚ ਉਹਨਾਂ ਦੀ ਟੈਸਟਿੰਗ ਕਰਦੇ ਆ, ਸਲਾਈਡਸ ਬਣਾਉਂਦੇ ਆ ਤੇ ਜੇ ਕੋਈ ਪੋਜ਼ਿਟਿਵ ਹੋਵੇ ਉਹਦਾ ਇਲਾਜ ਕੀਤਾ ਜਾਂਦਾ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਬਠਿੰਡਾ ਵਾਸੀਆਂ ਨੂੰ ਇੱਕ ਬੇਨਤੀ ਹੈ, ਜਦੋਂ ਸਾਡਾ ਪਿਛਲੇ ਸਾਲ ਸਾਰਿਆਂ ਨੇ ਸਾਥ ਦਿੱਤਾ, ਆਪਣੇ ਘਰਾਂ ਦੀਆਂ ਛੱਤਾਂ ਤੋਂ, ਆਲੇ ਦੁਆਲੇ ਕੰਧਾਂ ਤੋਂ, ਜੇ ਆਲੇ ਦੁਆਲੇ ਕੋਈ ਖਾਲੀ ਪਲਾਟ ਹੈ ਜਾਂ ਕੋਈ ਮਕਾਨ ਹਵੇਲੀ ਖਾਲੀ ਪਈ ਹੈ, ਕਿਉਂਕਿ ਬਹੁਤ ਸਾਰੇ ਲੋਕ ਬਾਹਰ ਗਏ ਹੁੰਦੇ ਨੇ ਤੇ ਉਹ ਘਰ ਮਹੀਨੋਂ ਦਾ ਮਹੀਨੇ ਬੰਦ ਰਹਿੰਦੇ ਨੇ, ਉਹਨਾਂ ਨੂੰ ਪਲੀਜ਼ ਚੈੱਕ ਕਰਵਾ ਦਿਓ। ਜੇ ਉੱਥੇ ਕੋਈ ਖਾਲੀ ਪਾਣੀ ਦੀ ਟੈਂਕੀ ਹੈ ਉੱਪਰ, ਜਿਵੇਂ ਛੱਤ ਤੇ ਹੁੰਦੀ ਹੈ, ਹਨੇਰੀ ਆਈ ਢੱਕਣ ਉੱਡ ਗਿਆ, ਉੱਥੇ ਇਹਦਾ ਲਾਰਵਾ ਪਨਪੇਗਾ, ਖਾਸ ਕਰਕੇ dengue ਦਾ ਲਾਰਵਾ ਪਨਪੇਗਾ, ਕਿਉਂਕਿ ਉਹ dengue ਜਿਹੜਾ ਹੈ ਉਹ ਸਾਫ਼ ਪਾਣੀ 'ਚ ਹੁੰਦਾ ਹੈ। ਤੇ maleria ਜਾਂ dengue ਹੋਏਗਾ ਮੱਛਰ ਤੋਂ, ਮੱਛਰ ਦੀ ਕਿਸਮ ਬਦਲ ਜਾਂਦੀ ਹੈ, ਪਾਣੀ ਬਦਲ ਜੇ ਗੰਦਾ ਸਾਫ਼ ਉਹ ਇੱਕ ਅਲੱਗ ਚੀਜ਼ ਹੈ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗੀ ਕਿ ਪਾਣੀ ਆਲੇ ਦੁਆਲੇ ਗੰਦਾ ਜਾਂ ਸਾਫ਼ ਨਾ ਇਕੱਠਾ ਹੋਣ ਦਿਓ, ਕਿਉਂਕਿ ਹੁਣ ਸੀਜ਼ਨ ਸ਼ੁਰੂ ਹੋ ਗਿਆ, dengue ਦੇ ਕੇਸ ਵੀ ਆ ਰਹੇ ਨੇ। ਤੇ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਡਾਕਟਰ ਬਲਬੀਰ ਸਿੰਘ ਜੀ ਆਏ ਸੀ ਪਰਸੋਂ ਸਾਡੇ ਦੋ ਦਿਨ ਪਹਿਲਾਂ ਬਠਿੰਡਾ 'ਚ, ਤੇ ਉਹ ਇੱਕ ਸਾਰੇ ਪੰਜਾਬ ਰਾਜ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਇੱਕ ਸਾਰਿਆਂ ਨੂੰ ਮੁਹਿੰਮ ਚਲਾ ਕੇ ਗਏ ਨੇ ਕਿ ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟ ਨੇ, A N M, G N M, laboratory technician, D M L T, M L T ਜਾਂ ਫਾਰਮੇਸੀ ਸਟੂਡੈਂਟਸ, ਅਸੀਂ ਉਹਨਾਂ ਨੂੰ ਟ੍ਰੇਨ ਕਰੀਏ ਤੇ ਸਕੂਲ ਦੇ ਟੀਚਰਸ ਜਿਹੜੇ ਨੇ, ਤਾਂ ਕਿ ਜਦੋਂ ਉਹ ਆਪਣੇ ਘਰ ਜਾਣ ਤੇ ਆਪਣੇ ਘਰ, ਆਪਣੇ ਆਲੇ ਦੁਆਲੇ, ਆਪਣੇ ਮੁਹੱਲੇ 'ਚ ਅੱਗੇ ਜਾ ਕੇ ਲਾਰਵਾ ਪਹਿਚਾਨ ਲੈਣ ਤੇ ਲੋਕਾਂ ਨੂੰ ਸਮਝਾਉਣ ਕਿ ਮੱਛਰ ਕਿਵੇਂ ਪੈਦਾ ਹੋਣ ਤੋਂ ਰੋਕਣਾ ਹੈ ਤੇ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਕਿਉਂਕਿ ਇਹ ਕੁਝ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਇਲਾਜ ਸੌਖਾ ਹੈ, ਲੇਕਿਨ ਇਹਨਾਂ ਤੋਂ ਸਿਰਫ ਬਚਿਆ ਜਾ ਸਕਦਾ ਤੇ ਬਚਣ ਦਾ ਇੱਕੋ ਹੀ ਤਰੀਕਾ ਹੈ, ਉਹ ਇਹ ਹੈ ਕਿ ਮੱਛਰ ਪੈਦਾ ਨਾ ਹੋਵੇ।
ਡਾਕਟਰ ਸਾਹਿਬ, ਸਰਕਾਰੀ ਮਹਿਕਮੇ ਦੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਹੈ ਸਰਕਾਰੀ ਤੰਤਰ ਦੇ ਵਿੱਚ? ਕਿਉਂਕਿ ਅਸੀਂ ਬਾਹਰ ਜਾਂਦੇ ਹਾਂ ਪ੍ਰਾਈਵੇਟ ਤਾਂ ਬਹੁਤ ਸਾਰਾ ਪੈਸਾ ਇਸ ਦੇ ਇਲਾਜ 'ਚ ਖਰਚ ਹੋ ਜਾਂਦਾ।
ਦੇਖੋ ਜੀ, ਖਾਸ ਕਰਕੇ ਜਦੋਂ dengue ਦਾ ਕੇਸ ਹੁੰਦਾ ਸਾਰੇ ਬਹੁਤ ਡਰ ਜਾਂਦੇ ਨੇ। ਉਹ ਇੱਕ ਸੀਬੀਸੀ ਕਰਾਉਂਦੇ ਨੇ, ਸੈੱਲ ਘਟ ਗਏ ਤੇ ਸਾਰਿਆਂ ਨੂੰ ਐਂ ਲੱਗਦਾ dengue ਹੋ ਗਿਆ। ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਤੇ ਇੱਕ ਜਾਣਕਾਰੀ ਦੇਣੀ ਹੈ ਕਿ ਜਿਹੜੇ ਸੈੱਲ ਘਟਦੇ ਨੇ, ਜਿਨ੍ਹਾਂ ਨੂੰ ਅਸੀਂ ਪਲੇਟਲੇਟ ਕਹਿੰਦੇ ਆ, ਉਹ ਸਿਰਫ dengue 'ਚ ਨਹੀਂ ਘਟਦੇ, ਹੋਰ ਬਹੁਤ ਸਾਰੀਆਂ ਅਲਾਮਤਾਂ ਨੇ।
ਹੋਰ ਬਹੁਤ ਕਿਸਮ ਦੇ ਬੁਖਾਰ ਹੈ, ਉਹਦੇ 'ਚ ਘਟ ਜਾਂਦੇ ਹੈ। ਜੇ ਕਿਸੇ ਨੂੰ ਬੁਖਾਰ ਹੁੰਦਾ ਹੈ ਤੇ ਪਲੀਜ਼ ਮੇਰੀ ਇੱਕ ਰਿਕੁਐਸਟ ਹੈ, ਸਰਕਾਰੀ ਹਸਪਤਾਲ, ਸਾਡੇ ਜ਼ਿਲ੍ਹਾ ਹਸਪਤਾਲ ਚ ਆ ਜਾਓ। ਮਾਹਿਰ ਡਾਕਟਰ ਨੇ ਸਾਡੇ ਕੋਲ। ਮੈਡੀਸ ਮਤਲਬ ਬਠਿੰਡਾ ਇੱਕ ਐਸਾ ਜ਼ਿਲ੍ਹਾ ਹੈ ਜਿੱਥੇ ਐਮਡੀ ਮੈਡੀਸਨ ਘੱਟੋ ਘੱਟ ਪੰਜ ਨੇ ਸਾਡੇ ਕੋਲ। ਉਹਨਾਂ ਨੂੰ ਦਿਖਾਓ, ਟੈਸਟ ਕਰਾਓ ਤੇ ਜੇ ਉਹਨਾਂ ਨੂੰ ਲੱਗੇਗਾ, ਜਿਹੜਾ ਇਹਦਾ ਪੱਕਾ ਟੈਸਟ ਹੈ ਜਿਹਨੂੰ ਅਸੀਂ ਅਲਾਈਜ਼ਾ ਕਹਿੰਦੇ ਆ, ਉਹ ਕਰਵਾਉਣਗੇ। ਉਹ ਸਾਡੇ ਜ਼ਿਲ੍ਹਾ ਹਸਪਤਾਲ 'ਚ ਹੁੰਦਾ ਹੈ। ਉਹ ਕਰਵਾ ਕੇ ਜੇ ਡੇਂਗੀ ਹੈ ਤਾਂ ਉਹ ਤੋਂ ਪਤਾ ਲੱਗ ਜਾਏਗਾ, ਜੇ ਨਹੀਂ ਹੈ ਤਾਂ ਵੀ ਪਤਾ ਲੱਗ ਜਾਏਗਾ ਤੇ ਇਲਾਜ ਇਹਦਾ ਫ੍ਰੀ ਹੈ। ਸਾਰੇ ਸਰਕਾਰੀ ਹਸਪਤਾਲਾਂ 'ਚ, ਪੂਰੇ ਪੰਜਾਬ ਰਾਜ ਵਿੱਚ ਕਿਤੇ ਚਲੇ ਜਾਓ, ਇਹਦਾ ਇਲਾਜ ਫ੍ਰੀ ਹੈ।